ਲੁਧਿਆਣਾ 'ਚ ਪੁਲਿਸ ਦੀ ਹਿਫਾਜ਼ਤ ਹੇਠ ਹੋ ਰਹੀ ਗੁੰਡਾਗਰਦੀ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। 2 ਜੁਲਾਈ 2025 ਨੂੰ ਰਾਤ ਬਸੰਤ ਇਨਕਲੇਵ ਦੇ ਮਾਲਕ ਅਮਿਤ ਬਸੰਤ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਲੋਧੀ ਕਲੱਬ ਰੋਡ ਦੇ ਉੱਤੇ ਸਥਿਤ ਬਜਾਜ ਐਂਡ ਕੰਪਨੀ ਦੇ ਨਿਰਮਾਣ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਢਾਹ ਦਿੱਤਾ। ਜਦ ਪੀੜਤ ਪਾਸੇ ਦੇ ਲੋਕ ਪੁਲਿਸ ਕੋਲ ਫਰਿਆਦ ਲੈ ਕੇ ਪੁੱਜੇ ਤਾਂ ਪੁਲਿਸ ਨੇ ਉੱਪਰੋਂ ਦਬਾਅ ਹੋਣ ਦੀ ਗੱਲ ਕਹਿ ਕੇ ਮਦਦ ਕਰਨ ਤੋਂ ਇਨਕਾਰ ਹੀ ਕਰ ਦਿੱਤਾ। ਇਸ ਵਾਰਦਾਤ ਖਿਲਾਫ ਬਜਾਜ ਐਂਡ ਕੰਪਨੀ ਦੇ ਮਾਲਕ ਚਰਨਜੀਤ ਸਿੰਘ ਬਜਾਜ ਨੇ ਆਪਣੀ ਟੀਮ ਸਮੇਤ ਪੁਲਿਸ ਕਮਿਸ਼ਨਰ ਨੂੰ ਮਿਲ ਕੇ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਨੇ ਦੱਸਿਆ ਕਿ 2018 ਵਿੱਚ ਉਹਨਾਂ ਨੇ ਚਰਨਜੀਤ ਕੌਰ ਤੋਂ ਲੋਧੀ ਕਲੱਬ ਰੋਡ ਤੇ 789 ਗਜ਼ ਦੀ ਜ਼ਮੀਨ ਕਿਰਾਏ ਤੇ ਲਈ ਸੀ ਅਤੇ ਬਾਅਦ 'ਚ ਇਹ ਜ਼ਮੀਨ ਖਰੀਦ ਲਈ। ਉਹਨਾਂ ਕੋਲ ਰਜਿਸਟਰੀ ਵੀ ਮੌਜੂਦ ਹੈ। ਦੂਜੇ ਪਾਸੇ ਝੂਠੀ ਸ਼ਿਕਾਇਤ ਦੇ ਕੇ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਕਾਰਨ ਇੰਤਕਾਲ ਨਹੀਂ ਹੋਇਆ। ਮਾਮਲਾ ਹੁਣ ਕੋਰਟ 'ਚ ਚੱਲ ਰਿਹਾ ਹੈ। ਉਹਨਾਂ ਕੋਲ ਕੋਰਟ ਦੇ ਸਟੇ ਆਰਡਰ ਵੀ ਨੇ। ਚੰਨੀ ਬਜਾਜ ਨੇ ਆਖਿਆ ਕਿ ਇਸ ਤਰ੍ਹਾਂ ਦੀ ਧੱਕੇਸ਼ਾਹੀ ਹੁਣ ਨਹੀਂ ਸਹੀ ਜਾਏਗੀ। ਜੇ ਪੁਲਿਸ ਵੱਲੋਂ ਇਨਸਾਫ ਨਹੀਂ ਮਿਲਿਆ ਤਾਂ ਉਹ ਅਦਾਲਤ ਦਾ ਦਰਵਾਜ਼ਾ ਖਟਖਟਾਉਣਗੇ। ਇਸ ਦੇ ਨਤੀਜੇ ਲਈ ਪੁਲਿਸ ਪ੍ਰਸ਼ਾਸਨ ਤੇ ਦੋਸ਼ੀ ਪਾਸਾ ਜ਼ਿੰਮੇਵਾਰ ਹੋਏਗਾ।
2018 ਚ ਅਸੀਂ ਇੱਥੇ ਠੇਕਾ ਲਿੱਤਾ ਸੀ।
ਜੀ।
ਠੀਕ ਹੈ, ਇਹ ਕਹਿੰਦੇ ਹਾਂਜੀ, ਅਸੀਂ ਚਰਨਜੀਤ ਕੌਰ ਕੋਲੋਂ ਇਹ ਜਗ੍ਹਾ ਕਿਰਾਏ ਤੇ ਲਿੱਤੀ ਸੀ।
ਠੇਕਾ ਮਤਲਬ ਜਗ੍ਹਾ ਤਾਂ ਤੁਸੀਂ ਕਿਰਾਏ ਤੇ ਲਿੱਤੀ ਸੀ? ਜਗ੍ਹਾ ਕਿਰਾਏ ਤੇ ਲਿੱਤੀ ਸੀ? ਠੀਕ ਹੈ।
ਠੀਕ ਹੈ, ਉਹਦੇ ਕੋਲ ਐਗਰੀਮੈਂਟ ਵੀ ਹੈਗਾ, ਸਾਰਾ ਕੁਝ ਹੈਗਾ, ਕਿਰਾਏਨਾਮੇ ਦਾ ਸਾਰਾ ਕੁਝ ਹੈਗਾ ਜੀ। ਆਪਾਂ ਸਾਰਾ ਕੁਝ ਸਾਡੇ ਕੋਲ ਹੈਗਾ, ਇਹਨਾਂ ਕੋਲ ਐਗਰੀਮੈਂਟ ਵੀ ਨਹੀਂ ਹੈ ਕਿ ਇਹ ਕਹਿੰਦੇ ਸਾਡੀ ਜਗ੍ਹਾ ਹੈ ਤਾਂ ਤੁਹਾਡੇ ਐਗਰੀਮੈਂਟ ਕਿੱਥੇ ਕੋ ਜੇ ਤੁਸੀਂ ਜਗ੍ਹਾ ਦਿੱਤੀ ਹੈ ਤਾਂ।
ਤੇ ਤੁਸੀਂ ਮਤਲਬ ਮੰਨਦੇ ਹੋ ਕਿ ਜਗ੍ਹਾ ਕਿਰਾਏ ਤੇ ਸੀ ਤੁਹਾਡੀ?
ਜਗ੍ਹਾ ਕਿਰਾਏ ਤੇ ਸੀ, ਅਸੀਂ ਚਰਨਜੀਤ ਕੌਰ ਕੋਲੋਂ ਜਗ੍ਹਾ ਲਿੱਤੀ ਜਿਹਦੀ ਪ੍ਰਾਪਰਟੀ ਹੈ ਇਹ।
ਠੀਕ ਹੈ।
ਠੀਕ ਹੈ, ਇਹ ਕਹਿੰਦੇ ਸਾਡੀ, ਇਹਨਾਂ ਕੋਲ ਐਗਰੀਮੈਂਟ ਵੀ ਨਹੀਂ ਹੈ ਕਿ ਇਹਨਾਂ ਨੂੰ ਕੋਈ ਐਗਰੀਮੈਂਟ ਦਿਖਾਓ ਜੇ ਤੁਹਾਡੇ ਕੋਲ ਜਗ੍ਹਾ ਹੈ।
ਇਹਨਾਂ ਨੂੰ ਇਹ ਨਹੀਂ ਪੁੱਛਿਆ ਤੁਸੀਂ ਇਹ ਚਰਨਜੀਤ ਦੇ ਕੀ ਲੱਗਦੇ ਨੇ?
ਹਾਂਜੀ, ਇਹ ਕੁਝ ਵੀ ਨਹੀਂ ਲੱਗਦੇ ਜੀ ਚਰਨਜੀਤ ਦੇ, ਪੁੱਛੋ ਇਹਨਾਂ ਨੂੰ।
ਇਹ ਚਰਨਜੀਤ, ਅੱਛਾ,
ਇਹ ਕਹਿੰਦੇ ਜੀ ਅਸੀਂ ਜਗ੍ਹਾ ਦਿੱਤੀ ਕਿਰਾਏ ਤੇ, ਤੇ ਇਹਨਾਂ ਨੂੰ ਕੋਈ ਐਗਰੀਮੈਂਟ ਦਿਖਾਓ ਨਾ ਜੇ ਤੁਸੀਂ ਕਿਰਾਏ ਤੇ ਦਿੱਤੀ।
ਜਗ੍ਹਾ ਕਿਹਦੀ ਹੈ? ਜਗ੍ਹਾ ਕਿਹਦੀ ਹੈ?
ਜਗ੍ਹਾ ਚਰਨਜੀਤ ਕੌਰ ਦੀ ਹੈ।
ਉਹ ਕੌਣ ਨੇ?
ਚਰਨਜੀਤ ਕੌਰ ਕੌਣ ਨੇ?
ਚਰਨਜੀਤ ਕੌਰ ਹੈ ਜਿਹੜੀ ਪ੍ਰਾਪਰਟੀ ਦੀ ਮਾਲਿਕ ਸੀਗੀ, ਠੀਕ ਹੈ, ਕਾਕਾ ਸਿੰਘ ਦੀ ਕੁੜੀ ਸੀਗੀ।
ਉਹਨਾਂ ਕੋਲ ਜਿਹੜੇ ਇੰਤਕਾਲ ਚੜਿਆ ਹੋਇਆ ਸਭ ਕੁਝ ਹੈਗਾ?
ਉਹਨਾਂ ਕੋਲ ਸਾਰਾ ਕੁਝ ਸੀਗਾ। ਉਸ ਤੋਂ ਬਾਅਦ ਉਹਨਾਂ ਤੋਂ ਅਸੀਂ ਲਿੱਤਾ ਹੈ।
ਨਹੀਂ, ਇੰਤਕਾਲ ਪੁੱਛੋਗੇ ਵੀ ਇੰਤਕਾਲ ਕਿਹੜਾ
ਉਸ ਤੋਂ ਬਾਅਦ ਚਰਨਜੀਤ ਕੌਰ ਕੋਲੋਂ ਅਸੀਂ ਪਹਿਲਾਂ ਕਿਰਾਏ ਤੇ ਲਿੱਤਾ, ਫਿਰ ਇਹ ਅਸੀਂ ਪ੍ਰਾਪਰਟੀ
ਹਾਂ,
ਇਹ ਦੱਬ ਰਿਹਾ।
ਪਰਚੇਜ਼ ਕਰ ਲਈ।
ਸਰ, ਹੁਣ ਤੁਹਾਡੇ ਕੋਲ
ਪਰਚੇਸ ਕਰ ਲਈ।
ਹਾਂਜੀ
ਕਿਰਾਇਆਨਾਮਾ ਐਜ਼ ਚੱਲਦਾ ਪਿਆ ਜਾਂ ਖਾਲੀ ਹੋ ਚੁੱਕਿਆ ਤੁਹਾਡੇ ਕੋਲ?
ਸਰ, ਹੁਣ ਸਾਡੇ ਕੋਲ ਰਜਿਸਟਰੀ ਹੈਗੀ ਇਸ ਜਗ੍ਹਾ ਦੀ, ਅਸੀਂ ਇਹ ਜਗ੍ਹਾ
ਯਾਨੀ
ਰਜਿਸਟਰੀ ਇੰਤਕਾਲ
ਪਰਚੇਜ਼ ਕਰ ਲਈ।
ਕਿ ਤੁਸੀਂ ਕਹਿ ਰਹੇ ਹੋ ਚਰਨਜੀਤ ਨੇ ਤੁਹਾਨੂੰ ਵੇਚਤੀ?
ਚਰਨਜੀਤ ਕੌਰ ਨੇ ਸਾਨੂੰ ਵੇਚਤੀ, ਸਾਡੇ ਕੋਲ ਇਹਦੀ ਰਜਿਸਟਰੀ ਹੈਗੀ ਹੁਣ, ਸਾਰਾ ਕੁਝ ਹੈਗਾ।
ਤੁਸੀਂ ਇੰਤਕਾਲ ਚੜਵਾ ਲਿਆ?
ਇੰਤਕਾਲ ਹੈਗਾ ਵੀ ਚੜਿਆ ਹੋਇਆ?
ਇੰਤਕਾਲ ਚੜਿਆ ਨਹੀਂ ਕਿਉਂਕਿ ਇਹਨਾਂ ਨੇ ਰੋਕ ਲਗਾ ਲਈ ਸੀ, ਕੇਸ ਕੀਤਾ ਹੋਇਆ ਸੀ।
ਜਦੋਂ ਉਹਨਾਂ ਦੀ ਜ਼ਮੀਨ ਹੀ ਉਹ ਕਿਤੇ ਰੋਕ ਲਗਾ ਦੇਣਗੇ?
ਠੀਕ ਹੈ, ਉਹੀ ਕਹਿ ਰਹੇ, ਇਹਨਾਂ ਨੇ ਰਿਪੋਰਟ ਆ ਕੇ ਕੀਤੀ ਹੈ, ਚਰਨਜੀਤ ਕੌਰ ਨੇ ਵੀ ਅੱਗੇ ਡੀਸੀ ਨੂੰ ਸਾਰੇ ਡਾਕੂਮੈਂਟ ਏ ਟੂ ਜ਼ੈਡ ਪੇਸ਼ ਕੀਤੇ ਗਏ ਹੋਏ।
ਹਾਂ, ਜਾਂ ਸਾਡੀ ਜ਼ਮੀਨ ਹੀ ਨਹੀਂ ਹੈ, ਅਸੀਂ ਰੋਕ ਕਿਵੇਂ ਲਾ ਲਾਂਗੇ ਫਿਰ ਤੁਹਾਡੇ ਤੇ? ਨਹੀਂ, ਗਲਤ ਗੱਲ, ਗਲਤ।
ਠੀਕ ਹੈ, ਸਾਰਾ ਕੋਰਟ 'ਚ ਸਟੇ ਵੀ ਲੱਗੀ ਹੋਈ ਜਗ੍ਹਾ ਤੇ।
ਸਰ, ਉਹਨਾਂ ਦੇ ਮੁਤਾਬਕ ਇੱਕ ਜਗ੍ਹਾ ਉਹਨਾਂ ਦੀ ਹੈ, ਤੁਹਾਡੇ ਮੁਤਾਬਕ ਉਹਨਾਂ ਵੱਲੋਂ ਕਬਜ਼ਾ ਕੀਤਾ ਜਾ ਰਿਹਾ ਤੁਹਾਡੇ ਮੁਤਾਬਕ?
ਹਾਂਜੀ, ਸਾਡੇ ਮੁਤਾਬਕ ਇਹ ਜਾਣਬੁੱਝ ਕੇ ਤੋੜ ਰਹੇ, ਰਾਤ ਨੂੰ ਆ ਕੇ ਤੋੜ ਰਹੇ।
ਤੇ ਹੁਣ ਕੀ ਹੋ ਰਿਹਾ? ਹੁਣ ਕੀ ਹੋ ਰਿਹਾ?
ਦਿਨੇ ਕਰੋ ਜੇ ਤੁਸੀਂ ਸਹੀ ਹੈ ਕੋ ਦਿਨੇ ਦਿਨੇ ਤੋੜੋ।
ਕਿਉਂ ਰਾਤ ਨੂੰ ਕਿ ਸਵੇਰ ਦੀ ਮਸ਼ੀਨ ਚੱਲਦੀ ਹੈ ਸਾਡੀ? ਕਮਾਲ ਹੋ ਗਈ।
ਚਲੋ ਸਰ, ਇਸ ਮਾਮਲੇ ਨੂੰ ਲੈ ਕੇ ਪੁਲਿਸ ਹੈਗੀ ਆ
ਠੀਕ ਹੈ,
ਇਹ ਮਾਮਲਾ
ਸਰ।
ਪੁਲਿਸ ਆ ਨਹੀਂ ਰਹੀ। ਮੈਂ ਥਾਣੇ ਗਿਆ ਸੀ, ਥਾਣੇ ਇੱਕ ਪੁਲਿਸ ਵਾਲਾ ਨਹੀਂ ਹੈ। ਉਹ ਕਹਿੰਦੇ ਜੀ ਸਾਡੇ ਤੇ ਪ੍ਰੈਸ਼ਰ ਹੈ, ਅਸੀਂ ਆ ਨਹੀਂ ਸਕਦੇ। ਸਾਡੇ ਕਹਿੰਦੇ ਉੱਪਰੋਂ ਪ੍ਰੈਸ਼ਰ ਹੈ, ਅਸੀਂ ਨਹੀਂ ਆ ਸਕਦੇ।
ਇਹਨਾਂ ਨੇ ਜਾਲੀ ਸਾਡੇ ਤੇ ਪਰਚੇ ਕਰਵਾਏ, ਸੁਣੋ ਗੱਲ।
ਮੈਂ ਚੌਂਕੀ ਤੇ ਵੀ ਗਿਆ, ਥਾਣੇ ਵੀ ਗਿਆ, ਆਪਣਾ ਦੁੱਗਰੀ ਥਾਣੇ ਵੀ ਗਿਆ, ਚੌਂਕੀ ਵੀ ਗਿਆ, ਕੋਈ ਨਹੀਂ ਆਂਦਾ ਉੱਥੋਂ। ਉਹ ਕਹਿੰਦੇ ਸਾਡੇ ਤੇ ਪ੍ਰੈਸ਼ਰ ਹੈ, ਅਸੀਂ ਆ ਨਹੀਂ ਸਕਦੇ। ਕਹਿੰਦੇ ਸਾਡੇ ਤੋਂ ਉੱਪਰੋਂ ਪ੍ਰੈਸ਼ਰ ਹੈ, ਕੋਈ ਦੱਸਦਾ ਨਹੀਂ ਹੈ।
ਕਿਹੜਾ ਉੱਪਰਲਾ ਪ੍ਰੈਸ਼ਰ?
ਉਹ ਦੱਸਦੇ ਹੀ ਨਹੀਂ, ਕਹਿੰਦੇ ਸਾਡੇ ਤੋਂ ਉੱਪਰੋਂ ਪ੍ਰੈਸ਼ਰ ਹੈ, ਅਸੀਂ ਨਹੀਂ ਆਣਾ।
ਰਿਕਾਰਡਿੰਗ ਹੈ ਇਸ ਚੀਜ਼ ਦੀ?
ਹਾਂਜੀ।
ਜਿਹੜਾ ਕਹਿ ਰਹੇ ਕਿ ਪ੍ਰੈਸ਼ਰ ਹੈ ਸਾਡੇ ਤੇ।
ਸਾਡੇ ਫੋਨ ਹੀ ਬਾਹਰ ਰਖਾ ਲਿਆ, ਅੰਦਰ ਆ ਨਹੀਂ ਤਾਂ ਫੋਨ।
ਕਿਹੜੀ ਕਿਹੜੀ ਜਗ੍ਹਾ ਦੀ ਗੱਲ ਹੈ ਇਹ ਥਾਣੇ?
ਇਹ ਅਸੀਂ ਜਿਹੜੇ ਸ਼ਹੀਦ ਭਗਤ ਸਿੰਘ ਵਾਲਾ ਥਾਣਾ ਪੈਂਦਾ, ਇੱਥੇ ਗਿਆ ਸੀ ਮੈਂ, ਇੱਥੇ ਵੀ ਗਿਆ।
ਚਲੋ, ਹੁਣ ਕੀ ਕਰਨ ਲੱਗੇ ਹੋ?
ਹਾਂਜੀ, ਹੁਣ ਤਾਂ ਆਏ ਅਸੀਂ ਜਨਾਬ, ਇੱਥੇ ਦੇਖ ਰਹੇ ਹਾਂ ਹੁਣ ਕੀ ਲਾਚਾਰ ਹੈਗੇ। ਇਹ ਤੇ ਜੇਸੀਬੀ ਲਿਆਏ, ਬੰਦੇ ਲਿਆਏ, ਇੱਥੇ ਕਦੋਂ ਦੇ ਬੰਦੇ ਖੜਾਏ ਹੋਏ ਆ।
ਸਵੇਰ ਦੀ ਚੱਲਣ।
ਠੀਕ ਹੈ ਨਾ, ਸਵੇਰ ਦੀ ਜੇਸੀਬੀ ਇਹਨਾਂ ਦੇ ਪਲਾਟ ਤੇ ਚੱਲਦੀ ਪਈ ਹੈ। ਮੇਰੇ ਕੋਲ ਦਿਨ ਦੀ ਰਿਕਾਰਡਿੰਗ ਵੀ ਹੈਗੀ ਇਹਨਾਂ ਦੀ।
ਠੀਕ ਹੈ।
ਠੀਕ ਹੈ ਨਾ, ਦਿਨ ਦੀ ਕੈਮਰੇ ਦੀ।
ਸਵੇਰ ਦੀ ਜੇਸੀਬੀ ਚੱਲ ਰਹੀ ਹੈ ਤੇ ਤੁਸੀਂ ਹੁਣ ਅੱਧੀ
ਸਵੇਰ ਦੀ ਆਪਣੇ ਆਪਣੇ ਪਲਾਟ ਤੇ ਕਰ ਰਹੇ ਸੀ। ਸਵੇਰ ਦੀ ਜਿਹੜਾ ਇਹਨਾਂ ਦਾ ਨਾਲ ਵਾਲਾ ਪਲਾਟ ਹੈ, ਉੱਥੇ ਕਰ ਰਹੇ ਸੀ, ਠੀਕ ਹੈ ਨਾ, ਤੇ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਇੱਧਰ ਸ਼ੁਰੂ ਕੀਤਾ ਰਾਤ ਨੂੰ ਜਦੋਂ ਹਨੇਰਾ ਹੋ ਗਿਆ।
ਮੰਗ ਕੀ ਹੈ ਸਰ, ਮੰਗ ਕੀ ਹੈ?
ਹਾਂਜੀ, ਮੰਗ ਸਰ ਇਨਸਾਫ ਹੋਵੇ। ਕੋਈ ਪੁਲਿਸ ਵਾਲਾ ਨਹੀਂ ਆਂਦਾ, ਕੋਈ ਨਹੀਂ ਆਂਦਾ, ਸਰਕਾਰ ਦੇ ਕੋਈ।
ਚਲੋ, ਇਸ ਮਾਮਲੇ ਨੂੰ ਲੈ ਕੇ ਫਿਰ ਸਵੇਰ ਨੂੰ ਸੀਪੀ ਸਾਹਿਬ ਕੋਲ
ਸਵੇਰੇ ਪੇਸ਼ ਹੋਵਾਂਗੇ ਸਰ। ਕੋਈ ਇੱਕ ਪੁਲਿਸ ਵਾਲਾ ਦੇਖੋ, ਇੰਨੀ ਇੰਨੀ ਗੱਲ ਹੋ ਗਈ, ਇੰਨੇ ਫੋਨ ਕਰ ਲਏ ਪੁਲਿਸ ਨੂੰ ਅਸੀਂ, ਠੀਕ ਹੈ, ਇੰਨੇ ਮੈਸੇਜ ਕਰ ਲਏ।
ਚਾਹੁੰਦੇ ਕੀ ਹੋ ਸਰ, ਚਾਹੁੰਦੇ?
ਸਰ, ਇਨਸਾਫ ਚਾਹੁੰਦੇ ਆ। ਦੇਖੋ ਸਰੇਆਮ ਧੱਕਾ ਹੋ ਰਿਹਾ, ਸਾਰੀ ਦੁਕਾਨਾਂ ਤੋੜਤੀ, ਸਾਰੇ ਠੇਕੇ ਤੋੜਤੇ, ਸਾਰਾ ਕੁਝ ਤੋੜਤਾ। 2018 ਤੋਂ ਲੈ ਕੇ ਸਾਡੇ ਕੋਲ ਲਾਇਸੈਂਸ ਹੈਗਾ ਤੇ ਇਹ ਕਹਿੰਦੇ ਲਾਇਸੈਂਸ ਨਹੀਂ ਹੈ।
ਜਿਹੜੀ ਜਗ੍ਹਾ ਤੋੜੀ ਗਈ, ਉਹਦਾ ਕਬਜ਼ਾ ਤੁਹਾਡੇ ਕੋਲ ਸੀਗਾ?
ਸਾਡੇ ਕੋਲ ਕਬਜ਼ਾ ਸੀਗਾ ਜਨਾਬ। ਸਟੇ ਲੱਗੀ ਹੋਈ ਸੀ ਕੋਰਟ ਦੀ, ਪ੍ਰੋਪਰ ਸਟੇ ਲੱਗੀ ਹੋਈ ਸੀ।
ਠੀਕ ਹੈ, ਤੇ ਉਹਦੇ ਅੰਦਰ ਸਮਾਨ ਵੀ ਪਿਆ ਸੀ?
ਸਮਾਨ ਵੀ ਪਿਆ ਸੀ ਅੰਦਰ, ਕੈਮਰੇ ਲੱਗੇ ਹੋਏ ਸੀ, ਸਾਰਾ ਕੁਝ ਲੱਗਿਆ ਹੋਇਆ ਸੀ, ਸੋਫੇ ਸੀਗੇ।
ਇੱਕ ਮਿੰਟ, ਆਓ ਜੱਗੇ, ਕੋਈ ਨਹੀਂ, ਛੱਡ ਦੇ ਯਾਰ।
ਛੱਡ ਦੇ ਯਾਰ।
ਜੱਗੇ।
ਕੀ ਨਾਮ?
ਭਾਜੀ, ਕੀ ਨਾਮ ਹੈ ਤੁਹਾਡਾ?
ਬਾਈ ਜੀ, ਮੈਨੂੰ ਦਵਿੰਦਰ ਸਿੰਘ ਮੰਗਟ ਆ।
ਅੱਛਾ ਜੀ, ਇਹ ਕਿਹੜੀ ਜਗ੍ਹਾ ਭਾਜੀ?
ਇਹ ਲੋਧੀ ਕਲੱਬ ਰੋਡ ਆ।
ਅੱਛਾ ਜੀ।
ਇਹ ਜਗ੍ਹਾ ਅਸੀਂ ਕਿਰਾਏ ਤੇ ਦਿੱਤੀ ਸੀ।
ਠੀਕ ਹੈ ਜੀ।
ਕਿਰਾਏ ਤੇ ਦਿੱਤੀ ਸੀ, ਉਦੋਂ ਬਾਅਦ ਚ ਕੀ ਕਰਿਆ?
ਇਹ ਕਦੋਂ ਦਿੱਤੀ ਸਰ?
ਇਹ 2018 18 ਚ ਦਿੱਤੀ ਮੈਨੂੰ।
ਕਿਹਨੂੰ ਦਿੱਤੀ ਸੀ?
ਚੰਨੀ ਬਜਾਜ ਨੂੰ।
ਠੀਕ ਹੈ।
ਕਿਸ ਕਰਕੇ?
ਇਹ ਠੇਕੇ ਵਾਸਤੇ।
ਠੀਕ ਹੈ, ਕਿੰਨੀ ਜਗ੍ਹਾ ਵਾ?
ਇਹ ਜਗ੍ਹਾ 789 ਗਜ ਦੇ ਕਰੀਬ ਆ ਜੀ।
ਠੀਕ ਹੈ, ਤੇ ਇਹਦੀ ਮਲਕੀਅਤ ਕਿਹਦੇ ਕੋਲ?
ਇਹਦੀ ਮਲਕੀਅਤ ਸਾਡੀ ਆ ਜੀ, ਸਾਡੀ ਕੰਪਨੀ ਦੇ ਨਾਂ ਤੇ ਆ, ਸਾਡੀ ਬਸੰਤ ਦੇ ਨਾਂ ਤੇ ਆ।
ਕਿਸ ਨਾਮ ਤੇ?
ਠੀਕ ਹੈ ਜੀ।
ਬਸੰਤ, ਪੂਰਾ ਨਾਮ ਕੀ?
ਬਸੰਤ ਐਵਨਿਊ।
ਠੀਕ ਹੈ।
ਬਸੰਤ ਇਨਕਲੇਵ।
ਜੋ ਵੀ ਬਸੰਤ, ਮਤਲਬ ਬਸੰਤ।
ਹਾਂਜੀ।
ਮੇਨ ਮਾਲਕ ਤੁਸੀਂ?
ਮੇਨ ਮਾਲਕ ਹਾਂ ਜੀ ਅਸੀਂ।
ਠੀਕ ਹੈ।
ਗੱਲ ਇਹ ਆ ਵੀ ਮੇਰਾ ਨਾਮ ਦਵਿੰਦਰ ਸਿੰਘ ਮੰਗਟ ਆ।
ਠੀਕ ਹੈ।
ਤੇ ਮੈਂ ਹੀ ਦੇਖਦਾ ਸਾਰਾ।
ਠੀਕ ਹੈ, ਤੇ ਅੱਜ ਕੀ ਕਰ
ਅੱਜ ਕੁਛ ਨਹੀਂ, ਅਸੀਂ ਆਪਦਾ ਕੰਮ ਕਰ ਰਹੇ ਹਾਂ।
ਕੀ?
ਅਸੀਂ ਆਪਦੀ ਸਫਾਈ ਕਰ ਰਹੇ ਸੀਗੇ ਤੇ ਇਹ ਹੁਣ ਤੁਸੀਂ ਮੈਨੂੰ ਤਾਂ ਪਤਾ ਨਹੀਂ ਵੀ ਹਾਂ ਵੀ
ਨਹੀਂ ਨਹੀਂ, ਚਲੋ ਆਪਾਂ
ਕੋਈ ਗੱਲ ਨਹੀਂ, ਬੋਲਣ ਦਿਓ ਬੋਲਣ ਦਿਓ, ਬੋਲਣ ਦਿਓ।
ਜੀ ਤੁਸੀਂ ਆਪਦਾ ਕੰਮ ਕਰ ਰਹੇ ਸੀ, ਉਸ ਤੋਂ ਬਾਅਦ ਕੀ ਹੋਇਆ?
ਕੁਛ ਵੀ ਨਹੀਂ ਹੋਇਆ, ਕੁਛ ਨਹੀਂ। ਇਹ ਤਾਂ ਹੁਣ ਆਏ ਆ ਵੀਰ ਹੋਣੀ।
ਓਕੇ।
ਇਹ ਤਾਂ ਵੀਰ ਹੋਣੀ ਹੁਣ ਆਏ ਆ। ਇਹ ਇੱਕ ਮਿੰਟ ਵੀਰੇ, ਇਹ ਕੁਛ ਨਹੀਂ ਬੋਲੇ, ਇਹ ਵੀ ਠੀਕ ਆ ਸਾਰਾ ਕੁਛ। ਤੇ ਗੱਲ ਇਹ ਹੈਗੀ ਇੱਕ ਨਾ ਬਈ ਆਪਾਂ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ। ਅਸੀਂ ਆਪਦੇ ਸਾਰੇ ਕਾਗਜ਼ A to Z ਅਸੀਂ ਕਾਗਜ਼ ਸਾਰੇ ਪੇਸ਼ ਕਰੇ ਹੋਏ ਆ।
ਠੀਕ ਹੈ ਜੀ।
ਸਹੀ ਸਾਡਾ ਇਨਸਾਫ ਹੁਣ ਹੋ।
ਇਹਨਾਂ ਦਾ ਦਾਅਵਾ ਕੀ ਹੈ?
ਇਹਨਾਂ ਦਾ ਦਾਅਵਾ ਇਹ, ਇਹਨਾਂ ਦੀ ਤਾਂ ਰਜਿਸਟਰੀ ਉਹ ਬਾਈ ਜੀ ਜਿਹੜੀ ਕਰਾਤੀ ਆ ਰਜਿਸਟਰੀ, ਉਹ ਰਜਿਸਟਰੀ ਤਾਂ ਤੁਸੀਂ ਚੈੱਕ ਕਰਕੇ ਦੇਖ ਲਿਓ।
ਦਾਅਵਾ ਕੀ ਹੈ? ਜਗ੍ਹਾ ਇਹਨਾਂ
ਇਹ ਦਵਾ ਕਿ ਅਸੀਂ ਕਿਰਾਏ ਤੇ ਦਿੱਤੀ ਸੀ, ਇਹ ਕਹਿੰਦੇ ਸਾਡੀ ਉਹ ਹੋ ਗਈ। ਇਹਨਾਂ ਨੇ ਇੱਕ ਰਜਿਸਟਰੀ ਕਰਵਾ ਲਈ, ਸੜਕ ਤੋਂ ਪਰਲੇ ਪਾਸੇ ਦੇ ਨੰਬਰ ਨੇ ਉਹ।
ਠੀਕ ਹੈ।
ਸੜਕ ਤੋਂ ਪਰਲੇ ਪਾਸੇ ਦੇ ਨੰਬਰ ਆ। ਇਹਨਾਂ ਨੇ ਹੁਣ ਕਿਹਾ, ਕਹਿੰਦੇ ਵੀ ਇਹ ਜਗ੍ਹਾ ਸਾਡੀ ਉਹ ਆ, ਰਜਿਸਟਰੀ ਕਰਾ ਲਈ ਇਹਨਾਂ ਨੇ ਜਾਲੀ। ਬਿਲਕੁਲ ਇੰਤਕਾਲ ਨਹੀਂ ਚੜਿਆ ਬਾਈ ਜੀ, ਕਿਉਂਕਿ ਇੰਤਕਾਲ ਤੇ ਅਸੀਂ ਰੋਕ ਲਾਈ ਹੋਈ ਸੀ।
ਠੀਕ ਹੈ।
ਕੋਈ ਇੰਤਕਾਲ ਨਹੀਂ ਹੋਇਆ ਇਹਨਾਂ ਦਾ ਅੱਜ ਤੱਕ। ਇੰਤਕਾਲ ਗਾਹਾਂ 20 ਸਾਲ ਕੀ 50 ਸਾਲ ਨਹੀਂ ਹੋ ਸਕਦਾ।
ਠੀਕ ਹੈ।
ਕਿਉਂਕਿ ਸਾਡੀ ਮਲਕੀਅਤ ਆ ਯਾਰ।
ਠੀਕ ਹੈ।
ਬਿਲਕੁਲ।
ਤੁਸੀਂ ਜ਼ਮੀਨ ਦਿੱਤੀ, ਕੋਈ ਐਗਰੀਮੈਂਟ ਹੋਇਆ ਸੀ?
ਇਹੀ ਤਾਂ ਦੇਖੋ ਗੱਲ ਆ, ਇਹਨਾਂ ਨੇ ਛੱਡਤਾ ਸੀ ਠੇਕਾ 2000 ਜਦ ਤੋਂ ਇਹ ਕਹਿੰਦੇ ਆ ਵੀ ਠੇਕਾ, ਇਹਨਾਂ ਕੋਲ ਲਾਇਸੈਂਸ ਹੀ ਨਹੀਂ ਸੀ ਉਦੋਂ।
ਜੀ।
ਰਾਇਲ ਵਾਈਨ ਦਾ ਇਹਨਾਂ ਕੋਲ ਲਾਇਸੈਂਸ ਹੈ ਹੀ ਉਹ ਨਹੀਂ ਸੀ।
ਜੀ ਸਰ।
18 ਦੇ ਵਿੱਚ ਸੀਗਾ, ਉਸ ਤੋਂ ਬਾਅਦ 'ਚ ਛੱਡਤਾ ਇਹਨਾਂ ਨੇ, ਮੁੜ ਕੇ ਆਪਦਾ ਸਮਾਨ ਰੱਖ ਲਿਆ ਇੱਥੇ।
ਮਤਲਬ ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਜਗ੍ਹਾ ਛੱਡਿਆ ਨੂੰ ਇੱਥੋਂ?
ਇਹ ਤਾਂ 2018 ਤੋਂ ਬਾਅਦ ਇਹਨਾਂ ਨੇ ਠੇਕਾ ਇੱਥੇ ਖੋਲ੍ਹਿਆ ਹੀ ਨਹੀਂ ਜੀ।
ਠੀਕ ਹੈ। ਹੋਰ ਕੋਈ ਰੌਲਾ ਇਸ ਜਗ੍ਹਾ ਦਾ?
ਹੋਰ ਕੋਈ ਰੌਲਾ ਨਹੀਂ ਜੀ, ਬਿਲਕੁਲ ਨਹੀਂ ਰੌਲਾ।
ਠੀਕ ਹੈ ਸਰ।
ਦੂਜੇ ਤੁਸੀਂ।